ਮੇਰਾ ਨਾਮ ਜਤਿੰਦਰ ਗੁਪਤਾ ਤੇ ਸੰਗਤਪੁਰ ਰੋਡ 'ਤੇ ਸਾਡੀ ਸ਼ਾਪ ਹੈ ਜੇ ਆਰ ਅੰਟਰਪ੍ਰਾਈਜ਼ਸ ਸਵੇਰੇ ਜਦੋਂ ਇਹ ਸੀ ਸ਼ਾਪ ਖੁੱਲੀ ਐ ਤਾਂ ਅੰਦਰ ਕਾਫੀ ਸਮਾਨ ਬਿਖਰੇ ਰਹੀ ਲਾਈਟਾਂ ਲੁੱਟਿਆ ਵਸਤੇ ਤਾਂ ਇਹੀ ਬੰਦ ਕਰਕੇ ਜਾਂਦੇ ਆ ਉਹ ਲਾਈਟਾਂ ਜਗਦੀਆਂ ਵੀ ਸੀ ਤੇ ਜੋ ਅੰਦਰ ਜਾ ਕੇ ਚੈੱਕ ਕੀਤਾ ਤੇ ਜੰਗਲਾ ਹੈਗਾ ਛੱਤ 'ਤੇ ਜੰਗਲਾ ਚ ਕੱਟ ਕੇ ਤੇ ਬੰਦੇ ਅੰਦਰ ਐਦੇ ਤੇ ਉਹਨਾਂ ਨੇ ਕਟਰੇ ਬਲੇਡ ਯੂਜ਼ ਕੀਤੇ ਤੇ ਵਾਰਦਾਤ ਵਸਤੇ ਤੇ ਬਾਕੀ ਹੋਰ ਜੋ ਕਾਊਂਟਰ ਵਿੱਚ ਕੈਸ਼ ਵਗੈਰਾ ਸੀ 15-2000 ਰੁਪਇਆ ਉਹ ਲੈ ਗਏ ਨੇ ਬਾਕੀ ਸਮਾਨ ਦਾ ਹੈ ਇਹ ਕੁਝ ਕਹਿ ਨਹੀਂ ਸਕਦੇ ਪਹਿਲਾਂ ਵੀ ਜਿੱਦਾਂ ਦਿੱਤੀ ਚੋਰੀ ਚੋਰੀ ਹੋਈ ਜਾਂ ਹਾਂਜੀ ਹਫਤਾ ਸੱਤ ਦਿਨ ਸੱਤ ਦਿਨ ਪਹਿਲਾਂ ਪਹਿਲੇ ਵੀ ਹੋਈ ਹੈ ਚੋਰੀ ਤੇ ਪਿੱਛੇ ਹੈ ਗਰਾਊਂਡ ਦੇ ਪਿੱਛੇ ਹੈ ਕਿ ਪੋੜੀਆਂ ਵਾਂ ਸਿਮੰਟ ਦੀਆਂ ਉਹੀ ਕਿੰਨਾ ਯੂਜ਼ ਕਰਦੇ ਨੇ ਚੋਰੀ ਕਰਨ ਵਾਸਤੇ ਕਿੰਨਾ ਦਾ ਨੁਕਸਾਨ ਹੋ ਗਿਆ ਸਾਡਾ ਕਿੰਨਾ 15000 ਕੈਸ਼ ਬਾਕੀ ਕੈਮਰਾ ਡੀਵੀਆਰ ਵੀ ਨੁਕਸਾਨ ਕਰ ਗਏ ਨੇ ਲੈ ਕੇ ਦੇ ਨਾਲ ਸਰ ਇਹ ਹੋਲਸੇਲ ਦੀ ਸ਼ਾਪ ਹੈ ਗਰੋਸਰੀ ਦੀ ਕਿਵੇਂ ਜਾਂ ਫਿਰ ਕਿਵੇਂ ਦਿੱਤਾ ਗਿਆ ਛੋੜਾ ਜਿਹੜਾ ਬਾਹਰ ਦਾ ਨੂੰ ਸਾਰੀ ਉਹ ਜੰਗਲਾ ਕੱਟ ਕੇ ਆਏ ਆ ਬਲੇਡ ਦੇ ਨਾਲ ਹਾਂਜੀ ਅੰਦਰੋਂ ਫਿਰ ਕਿਹੜੇ ਗੱਲੇ ਜਿਹੜੇ ਬਲੇਡ ਬਾਕੀ ਆ ਬਲੇਡ ਵਗੈਰਾ ਉਹਨਾਂ ਦੇ ਪਈ ਐਥੀ ਇਹਦੇ ਨੇ ਗੱਲੇ ਨੂੰ ਗੱਲਾ ਥੋੜਿਆ ਹਾਂਜੀ ਆ ਦੇਖੋ ਆ ਸਾਰਾ ਕੱਟਿਆ ਹੋਇਆ ਪੁਲਿਸ ਨੂੰ ਕਰਾਈ ਸ਼ਿਕਾਇਤ ਹਾਂਜੀ ਕਰਵਾਤੀ ਆਏ ਫਿਰ ਅਧਿਕਾਰੀ ਮੋਕੇ ਹਾਂਜੀ ਆਏ ਕੀ ਮੰਗ ਕਰਦੇ ਪੁਲਿਸ ਨੂੰ ਅਸੀਂ ਤਾਂ ਇਨਸਾਫ ਹੀ ਚਾਹੀਦਾ ਜਿਹੜੇ ਇੱਕ ਨਾ ਹਫਤਾ ਪਹਿਲੇ ਵੀ ਕਿੰਨਾ ਚੋਰੀ ਹੋਈ ਐ ਹੁਣ ਅੱਜ ਫੇਰ ਚੋਰੀ ਹੋਈ ਹੈ ਤੇ આરોપી ਜਿਹੜੇ ਉਹ ਫੜੇ ਜਾਣ ਜਲਦੀ ਜਲਦੀ ਭਾਈ ਜਿਹੜੇ ਕੀ ਬੇਨਤੀਆਂ ਨੂੰ ਕੰਮ ਕਰਿਓ ਲਗਾਤਾਰ ਚੋਰੀਆਂ ਹੋਣ ਨਾਲ ਕਿੰਨਾ ਤਕੜਾ ਪਿੰਦਾ ਵਾ ਆਪਣੇ ਮਨ ਦੇ ਕਰ ਦਿੰਦਾ ਵਾ ਕਿ ਹਾਂਜੀ ਉਥੇ ਆਈ ਹੈ ਅੱਜ ਸਾਡੀ ਹੋਈ ਹੈ ਹਫਤੇ ਪਹਿਲੇ ਨਾਲ ਦੀ ਦੁਕਾਨ ਤੇ ਹੀ ਹੈ ਕੱਲ ਨੂੰ ਕੀ ਪਤਾ ਕਿੱਥੇ ਹੋਈ ਨਹੀਂ ਕੀ ਨਾਮ ਆਪਾਂ ਦਾ ਕਿੱਥੇ ਹੋਗਾ ਹੀ ਨਿਤਨ ਗੁਪਤਾ ਸਾਡੀ ਸ਼ਾਪ ਹੈ ਸਿੰਗਲਪੁਰ ਰੋਡ ਤੇ ਕੀ ਮਤਲਬ ਸਮੱਸਿਆ ਯਾਤਰਾ ਆਦੀ ਹਲਵਾ ਤੋਂ ਸਵੇਰੇ ਇਹ ਦੁਕਾਨ ਖੁੱਲੀ 10:00 ਨਾਲ ਤੇ ਦੇਖਿਆ ਅੰਦਰ ਕੀ ਰਹਾ ਤੀ ਕਿ ਨ ਉਪਰੋਂ ਜੰਗਲਾ ਸੀਗਾ ਲੱਗੇ ਦਾ ਉਹ ਕੱਟ ਕੇ ਤੇ ਬੰਦੇ ਅੰਦਰ ਆ ਗਏ ਨੇ ਕਾਊਂਟਰ ਵਗੈਰਾ ਤੋੜ ਗਏ ਨੇ ਕੈਸ਼ ਜਿਹੜਾ ਹੈਗਾ ਸੀ ਲੱਗੇ ਨੇ ਕੈਮਰੇ ਡੀਵੀਆਰ ਉਹ ਵੀ ਲੱਗੇ ਨੇ ਕੀ ਕੀ ਦਾ ਨੁਕਸਾਨ ਹੈ ਸੜਾ ਨੁਕਸਾਨ ਜੀ ਕੈਸ਼ 15-20 ਹਜ਼ਾਰ ਦਾ ਤੇ ਇਹ ਕੈਮਰੇ ਦਾ ਡੀਵੀਆਰ ਦਾ ਪਲੱਸ ਸਮਾਨ ਦਾ ਉਹ ਹਲੇ ਦੇਖਿਆ ਨਹੀਂ ਅਸੀਂ ਉਸ ਤਾਨੂੰ ਕਿਵੇਂ ਪਤਾ ਲੱਗਿਆ ਤੇਰੀ ਘੜੀ ਚੋਰੀ ਹੋਈ ਨਿਕਲਣ ਸ਼ਟਰ ਖੋਲੇ ਹੀ ਤੇ ਅੱਗੇ ਖਲਾਰਾ ਹੀ ਪੇ ਦਾ ਸਾਰਾ ਤੁਹਾਨੂੰ ਪਤਾ ਲੱਗਾ ਪੁਲਿਸ ਨੂੰ ਤੁਹਾਨੂੰ ਜਿੱਤਿਆ ਕਿ ਕਰ ਕਿਵੇਂ ਸਾਰੀ ਵਾਰਦਾਤ ਨੂੰ ਇੰਜਾਮ ਕਿਵੇਂ ਦਿੱਤਾ ਗਿਆ ਦਾ ਠੀਕ ਸਾਡੇ ਖਿਆਲ ਚ ਜੀ ਇਹ ਮਾਰਕੀਟ ਦੇ ਪਿੱਛੇ ਗਰਾਊਂਡ ਹੈ ਇੱਕ ਉਹਦੇ ਵਿੱਚ ਇੱਕ ਪੱਕੀ ਪੂੜੀ ਹੈ ਸਿਮਿੰਟ ਦੀ ਪੱਕੀ ਪੂੜੀ ਬਣੀ ਦੀ ਓਪਨ ਹੈ ਉਥੋਂ ਹੀ ਬੰਦੇ ਸ਼ਾਇਦ ਚੜ ਕੇ ਉੱਪਰ ਆਏ ਨੇ ਤੇ ਉਹੀ ਕਿਨਾਂ ਸਰੀ ਉੱਪਰੋਂ ਜੰਗਲਾ ਕੱਟ ਕੇ ਥੱਲੇ ਆਏ ਨੇ ਇੱਕ ਇੱਕ ਤੇ ਬਲੇਡ ਇੱਥੇ ਪਿਆ ਤੇ ਕਟਰ ਮਿਲਣਾ ਕੋਈ ਅਥਲੇੜੇ ਗੱਲੇ ਉਹਦੇ ਤੋੜੇ ਕਿ ਕੀ ਕੀ ਲੱਭਿਆ ਜਿਵੇਂ ਕਟਰ ਵਗੈਰਾ ਪਿਆ ਸਰੀਿਆਂ ਦੇ ਇੱਕ ਦੋ ਸੁਵੇ ਲੱਭੇ ਨੇ ਇੱਕ ਬਲੇਡ ਆ ਤੇ ਪਲੱਸ ਜਿਹੜੇ ਕਿਨਾਂ ਉਹ ਸਰੀਏ ਜੰਗਲੇ ਚੋਂ ਕੱਟੇ ਨੇ ਉਹੀ ਸਰੀਏ ਇਹਨਾਂ ਨੇ ਵਰਤੇ ਨਾਲ ਪਹਿਲਾਂ ਵੀ ਕਦੀ ਹੋਈ ਚੋਰੀ ਕੋ ਫਸਟ ਟਾਈਮ ਨਹੀਂ ਹੋਣੀ ਸ਼ੌਟ ਵੀ ਤੇ ਹੁਣਈਏ ਕੋਈ 5-6 ਦਿਨ ਪਹਿਲਾਂ ਮਾਰਕੀਟ ਚ ਨਾਲ ਸਾਡੇ ਦੁਕਾਨ ਆ ਉਹਨਾਂ ਦੇ ਵੀ ਹੋਈ ਆ ਹਫਤਾ ਪਹਿਲਾਂ ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਮੰਗ ਹੈ ਜੀ ਜਿਹੜੇ ਕਿੰਨਾ ਬੰਦੇ ਨੇ ਕਰ ਰਹੇ ਨੇ ਗੜਬੜ ਉਹਨਾਂ ਨੂੰ ਪਕੜਿਆ ਜਾਏ। ਵਿਜੇਂਦਰ ਜੀ ਗਾੜਾ ਚ ਕੋਈ ਕੈਮਰਾ ਵੀ ਲੱਗਾ ਹੋਵੇ ਸੀ। ਲੱਗੇ ਸਾਰੇ ਲੱਗੇ ਨੇ। ਕੈਮਰੇ ਬਹੁਤ ਕਿੱਲੇ ਹਾਂ। ਹਾਂਜੀ। ਡੀਵੀਆਰ ਵੀ ਲੱਗੇ ਨੇ ਤੇ ਕੈਮਰੇ ਵੀ ਲੱਗੇ ਨੇ। ਦਾ ਸੁਣਾਣਾ ਨਾਮ ਆ ਕਿ ਕਿੱਥੇ ਤੁਹਾਡੀ ਦੁਕਾਨ ਆ ਤੇ ਕੀ ਨੁਕਸਾਨ ਹੋਇਆ ਤੁਹਾਡਾ? ਮੇਰਾ ਨਾਮ ਅਨਕੁਸ਼ अग्रवाल ਆ ਜੀ ਤੇ ਮੇਰੀ ਇਹ ਸੰਗਲਪੁਰ ਰੋਡ ਤੇ ਦੁਕਾਨ ਆ ਗਰਾ ਡੇਟਰ ਕਰਕੇ। ਜੀ। ਤੇ ਮੇਰੇ ਆ ਪਿਛਲੇ ਹਫਤੇ ਕੋਈ 8-10 ਦਿਨ ਪਹਿਲਾਂ 23 ਤਰੀਕ ਨੂੰ ਰਾਤ 3 ਜੁਲਾਈ ਰਾਤ ਨੂੰ ਮੇਰੀ ਦੁਕਾਨ ਦੇ ਉਪਰੋਂ ਮੁੰਡੀ ਤੋਂ ਮੇਰਾ ਮੇਨ ਜਿਹੜਾ ਗੇਟ ਉੱਪਰਲਾ ਲੋਹੇ ਦਾ ਉਹਨੂੰ ਤੋੜ ਕੇ ਸੱਬਲ ਨਾਲ ਤੋੜ ਕੇ ਤੇ ਅੰਦਰ ਆਏ ਤੇ ਅੰਦਰ ਆ ਕੇ ਮੇਰਾ ਬਹੁਤ ਨੁਕਸਾਨ ਕਰਕੇ ਗਏ ਕੈਮਰੇ ਤੋੜੇ ਮੇਰੇ ਪਲੱਸ ਮੇਰੇ ਗੱਲਾ ਟੋਟਲੀ ਸਾਰੇ ਸਾਫ਼ ਕਰਕੇ ਗੱਲੇ ਚ ਕੈਸ਼ ਵੀ ਮੇਰੇ ਕਾਫੀ ਸੀ 35-40 ਹਜ਼ਾਰ ਤਕਰੀਬਨ ਕੈਸ਼ ਸੀ ਬਾਕੀ ਡਰਾਈ ਫੂਡ ਦਾ ਸਮਾਨ ਸੀ ਲਾਚੀਆਂ ਕਾਜੂ ਵਗੈਰਾ ਸਾਰਾ ਸਮਾਨ ਸੀ ਮੇਰਾ ਅਪਰੋਕਸਿਮੇਟਲੀ ਕੋਈ 1.5 ਲੱਖ ਦਾ ਨੁਕਸਾਨ ਆ ਮੇਰਾ ਤੇ ਥਾਣੇ ਮੈਂ ਰਿਪੋਰਟ ਦਿੱਤੀ ਸੀ ਥਾਣੇ ਨਾਲ ਕੰਪਲੀਟ ਕਰਕੇ ਆਇਆ ਸੀ ਤੇ ਆਇਸੀ ਥਾਣੇ ਵਾਲੇ ਪੁੱਛ ਕੇ ਗਏ ਆ ਬਾਕੀ ਅੱਗੇ ਕੋਈ ਕਾਰਵਾਈ ਕੋਈ ਨਹੀਂ ਹੋਈਗੀ ਮਤਲਬ ਮਸਲਾ ਹੈਗਾ ਕਿ ਮੇਰੇ ਚੋਰੀ ਹੋਣ ਤੋਂ ਬਾਅਦ ਹਫਤੇ ਬਾਅਦ ਹੀ ਮੇਰੇ ਬਿਲਕੁਲ ਗਵਾਂਡ ਚੋਰੀ ਹੋ ਰਹੀ ਹੈ ਇਟ ਮੀਨਸ ਹੈ ਕਿ ਕੋਈ ਪੇਤੀ ਬੰਦਾ ਹੈਗਾ ਤੇ ਬਾਕੀ ਪੁਲਿਸ ਵਾਲੇ ਅੱਗੇ ਜਾਂ ਪ੍ਰਸ਼ਾਸਨਿਕ ਮਰੀ ਹੈਗੀ ਆ ਉਹ ਜਾਰਿਸ਼ ਇਹ ਥੋੜਾ ਗੰਭੀਰਤਾ ਨਾਲ ਲੋ ਮਸਲੇ ਨੂੰ ਜਿਹੜਾ ਨੁਕਸਾਨ ਹੋ ਰਿਹਾ ਮਾਰਕੀਟ ਤੇ ਇਹਨੂੰ ਬਚਾਇਆ ਜਾਏ ਜਿਹੜਾ ਤੁਹਾਡੇ ਚੋਰੀ ਹੋਈ ਕਿਵੇਂ ਅੰजाम ਦਿੱਤਾ ਕਿ ਉਹ ਆਫਦਤ ਨੂੰ ਤੁਹਾਡੇ ਮੇਰੇ ਮੇਰੇ ਕੋ ਰਾਤੀ ਜੋ ਮੈਨੂੰ ਲੱਗਦਾ ਹੈ ਕੀ ਰਾਤੀ ਕੋਈ ਮੇਰੇ ਪੌਣੇ 1:4 ਵਜੇ ਸਿਰੇ ਮੇਰੇ ਐਂਟਰ ਕੀਤਾ ਠੀਕ ਹੈ ਤੇ ਉਪਰੋਂ ਦੀ ਆਇਆ ਪਿਛਲੇ ਪਾਸੇ ਸਾਡੇ ਹੈਗੀ ਆ ਕੁਲਾ ਪਲਾਟ ਔਰ ਮਗਰ ਸਕੂਲ ਹੈ ਰਸਤਾ ਤੇ ਉਹੀ ਬੰਦ ਹੈ ਤੇ ਉਧਰੋਂ ਕੋਈ ਆਂਦੇ ਆ ਚੋਰ ਉਪਰੋਂ ਚੜ ਕੇ ਕੰਦਕੁੰਨ ਤੋਂ ਤੇ ਆ ਕੇ ਤੇ ਉਹਨਾਂ ਨੇ ਰਾਤ ਦੇ ਹਨੇਰੇ 'ਚ ਸਾਰਾ ਮਸਲੇ ਨੂੰ ਅੰਜਾਮ ਦਿੱਤਾ ਹੈਗਾ ਕੋਈ ਪ੍ਰਸ਼ਾਸਨ ਨੂੰ ਕੀ ਮੰਗ ਕਰਨਿਆ ਕਿ ਥੋੜਾ ਜਿਆ ਮਸਲੇ ਨੂੰ ਗੰਭੀਰਤਾ ਨਾਲ ਲਿਆ ਜਾਏ ਵਪਾਰੀ ਵਰਗ ਅੱਗੇ ਬਹੁਤ ਨੁਕਸਾਨ 'ਚ ਤੇ ਐਦਾਂ ਦਾ ਨੁਕਸਾਨ ਚੱਲੇ ਓਕੇ ਭਜੀ ਇੱਕ ਹਫਤੇ ਦੂਜੀ ਚੋਰੀ ਹੋ ਗਈ ਕਿਵੇਂ ਦੇ ਦੋ ਕਿਉਂਕਿ ਵਪਾਰੀ ਜਿਹੜੇ ਆ ਅੱਗੇ ਮਤਲਬ ਜਦੋਂ ਪੂਸ਼ਕ ਨਾਲ ਸਾਂਝਾ ਕਰਨਾ ਸ਼ੁਰੂ ਕਰਨਾ ਤੱਕ ਆ ਬਾਬੂ ਉੱਤੀ ਜਿਹੜੀ ਗੱਲ ਕਰੀ ਰਹੀ ਵਧ ਰਿਹਾ ਲਗਾਤਾ ਉਹ ਜੇ ਲਗਾ ਇਦਾਂ ਚੋਰੀਆਂ ਵੀ ਹੋਣਗੀਆਂ ਤੇ ਕਿ ਨਾ ਤੇ ਆਲਰੇਡੀ ਕਹਿ ਰਹੇ ਆ ਕਿ ਅੱਗੇ ਹੀ ਵਪਾਰ ਦੇ ਕੋਈ ਇੰਨਾ ਕੁਝ ਰਹਿ ਨਹੀਂ ਗਿਆਗਾ ਬਹੁਤ ਜ਼ਿਆਦਾ ਹੀ ਵਪਾਰ ਓਖਾ ਹੋਇਆ ਡੇ ਬਾਈ ਡੇ ਕੋਈ ਸੋਖਾ ਨਹੀਂ ਕੰਮ ਰਹਿ ਗਿਆ ਤੇ ਸਭ ਕੁਝ ਮੈਨੇਜ ਕਰਨ ਤੋਂ ਇਲਾਵਾ ਹੁਣ ਜੇ ਇਹ ਵੀ ਚੀਜ਼ਾਂ ਮੈਨੇਜ ਕਰਨੀ ਪੈਣਗੇ ਤਾਂ ਵਪਾਰ ਵਪਾਰ ਕਿੱਦਾਂ ਚੱਲੇਗਾ ਮੇਰਾ ਕੋਈ 1.5 ਲੱਖ ਦੇ ਕਰੀਬ ਨੁਕਸਾਨ ਹੈਗਾ ਜੀ ਮੇਰਾ ਸਮਾਨ ਕਾਫੀ ਗਿਆ ਡਰਾਈ ਫੂਡ ਮਹਿੰਗਾ ਲਾਚੀਆਂ ਘਿਓ ਵਗੈਰਾ ਉਹ ਦੋ ਤਿੰਨ ਬੋਰੀਆਂ ਭਰ ਕੇ ਲੈ ਕੇ ਗਏ ਮੇਰੇ ਕੋਲ ਮੈਨੂੰ ਹਰ ਵੇਲੇ ਖਤਰਾ ਵਾ ਜੀ ਆ ਸਵੇਰੇ ਜਿਵੇਂ ਮੈਂ ਆਇਆ ਇਹ ਮੇਰੇ ਗਵਾਂਡ ਆਇਆ ਪਰਸ ਮੈਨੂੰ ਪੁੱਛਿਆ ਆ ਕੇ ਕਿ ਭਾਜੀ ਤੁਹਾਡਾ ਤੁਹਾਡੇ ਵੱਲ ਨਹੀਂ ਆਏ ਮੈਂ ਕਿਹਾ ਨਹੀਂ ਮੇਰੇ ਵੱਲ ਨਹੀਂ ਆਏ ਮੈਨੂੰ ਵੀ ਡਰ ਪਿਆ ਇੱਕਦਮ ਜਦ ਕੀ ਰਾਤ ਮੈਨੂੰ ਵੀ ਡਰ ਰਹਿੰਦਾ ਠੀਕ ਹੈ ਨਾ ਜਿੱਦੇ ਹੁਣ ਗਵਾਂਡ ਹੋਇਆ ਵਾ ਇੱਦਾਂ ਸਾਰਾ ਬਾਜ਼ਾਰ ਹੈ ਕਿੰਨਾ ਕੁ ਨੁਕਸਾਨ ਚੱਲੇਗਾ ਬਾਜ਼ਾਰ ਵੱਲੋਂ